ਇਹੋ ਜਿਹੀ ਹਵਾ ਛੱਡ, ਇਹੋ ਜਿਹੀ ਹਵਾ ਛੱਡ ਆਪਣੀ ਸਮਾਧੀ ਵਿੱਚੋਂ।
ਇਹੋ ਜਿਹੀ ਹਵਾ ਛੱਡ, ਇਹੋ ਜਿਹੀ ਹਵਾ ਛੱਡ ਆਪਣੀ ਸਮਾਧੀ ਵਿੱਚੋਂ।
ਬੰਦੇ ਨੂੰ ਜਹਾਨ ਵਿੱਚ ਬੰਦਾ ਠੁਕਰਾਵੇ ਨਾ, ਬੰਦੇ ਨੂੰ ਜਹਾਨ ਵਿੱਚ ਬੰਦਾ ਠੁਕਰਾਵੇ ਨਾ। ਹੱਸ ਹੱਸ ਪੌਰਾਂ ਦੀਆਂ, ਹੱਸ ਹੱਸ ਪੌਰਾਂ ਦੀਆਂ ਫੁੱਲਾਂ ਨਾਲ ਹੋਣ ਗੱਲਾਂ।
ਹੱਸ ਹੱਸ ਭੌਰਾਂ ਦੀਆਂ, ਹੱਸ ਹੱਸ ਭੌਰਾਂ ਦੀਆਂ, ਫੁੱਲਾਂ ਨਾਲ ਹੋਣ ਗੱਲਾਂ।
ਹੱਸ ਹੱਸ ਪੌਰਾਂ ਦੀਆਂ, ਹੱਸ ਹੱਸ ਪੌਰਾਂ ਦੀਆਂ, ਹੱਸ ਹੱਸ ਪੌਰਾਂ ਦੀਆਂ, ਫੁੱਲਾਂ ਨਾਲ ਹੋਣ ਗੱਲਾਂ।
ਹੱਸ ਹੱਸ ਭੌਰਾਂ ਦੀਆਂ, ਹੱਸ ਹੱਸ ਭੌਰਾਂ ਦੀਆਂ, ਫੁੱਲਾਂ ਨਾਲ ਹੋਣ ਗੱਲਾਂ।
ਇਹਨਾਂ ਦੀ ਪ੍ਰੀਤ ਵਿੱਚ ਰੋਕ ਕੋਈ ਪਾਵੇ ਨਾ, ਇਹਨਾਂ ਦੀ ਪ੍ਰੀਤ ਵਿੱਚ ਰੋਕ ਕੋਈ ਪਾਵੇ ਨਾ। ਰੋਕੇ ਨਾ ਚਕੋਰਾਂ ਨੂੰ ਕੋਈ, ਰੋਕੇ ਨਾ ਚਕੋਰਾਂ ਨੂੰ ਕੋਈ, ਚੰਦ ਵੱਲ ਤੱਕਣੇ ਤੋਂ।
ਰੋਕੇ ਨਾ ਸ਼ਗੂਰਾਂ ਨੂੰ ਕੋਈ, ਰੋਕੇ ਨਾ ਚਕੋਰਾਂ ਨੂੰ ਕੋਈ, ਚੰਦ ਵੱਲ ਤੱਕਣੇ ਤੋਂ।
ਸਮਾਂ ਕੋਲ ਕੋਈ ਪਰਵਾਨੇ ਨੂੰ ਹਟਾਵੇ ਨਾ, ਸਮਾਂ
ਸਮਾਂ ਕੋਲ ਕੋਈ ਪਰਵਾਨੇ ਨੂੰ ਹਟਾਵੇ ਨਾ।
ਕੋਲਾਂ ਨੂੰ ਬਾਗਾਂ ਵਿੱਚ, ਕੋਲਾਂ ਨੂੰ ਬਾਗਾਂ ਵਿੱਚ ਕੁੱਕਣਾ ਨਸੀਬ ਹੋਵੇ।
ਕੋਇਲਾਂ ਨੂੰ ਬਾਗਾਂ ਵਿੱਚ, ਕੋਇਲਾਂ ਨੂੰ ਬਾਗਾਂ ਵਿੱਚ, ਕੋਇਲਾਂ ਨੂੰ ਬਾਗਾਂ ਵਿੱਚ ਕੂਕਣਾ ਨਸੀਬ ਹੋਵੇ।
ਕੋਲਾਂ ਨੂੰ ਬਾਗਾਂ ਵਿੱਚ, ਕੋਲਾਂ ਨੂੰ ਬਾਗਾਂ ਵਿੱਚ, ਕੋਲਾਂ ਨੂੰ ਬਾਗਾਂ ਵਿੱਚ ਕੁੱਕਣਾ ਨਸੀਬ ਹੋਵੇ।
ਕੋਇਲਾਂ ਨੂੰ ਬਾਗਾਂ ਵਿੱਚ, ਕੋਇਲਾਂ ਨੂੰ ਬਾਗਾਂ ਵਿੱਚ ਕੂਕਣਾ ਨਸੀਬ ਹੋਵੇ।
ਬੁਲਬੁਲਾਂ ਨੂੰ ਕੋਮਲਾ ਕੋਈ ਪਿੰਜਰੇ 'ਚ ਪਾਵੇ ਨਾ, ਬੁਲਬੁਲਾਂ ਨੂੰ ਕੋਮਲਾ ਕੋਈ ਪਿੰਜਰੇ 'ਚ ਪਾਵੇ ਨਾ, ਬੁਲਬੁਲਾਂ ਨੂੰ ਕੋਮਲਾ ਕੋਈ ਪਿੰਜਰੇ 'ਚ ਪਾਵੇ ਨਾ, ਪਾਵੇ ਨਾ।
ਗੁਰੂ ਦੀ ਹਜ਼ੂਰੀ ਦੇ ਵਿੱਚ ਜੁੜ ਬੈਠੀ ਸਾਰੀ ਸੰਗਤ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਐਤਵਾਰ ਦੇ ਦੀਵਾਨ ਵਿੱਚ ਤੁਸੀਂ ਸਾਰੀਆਂ ਸੰਗਤਾਂ ਜੁੜੇ ਬੈਠੇ ਹੋ ਔਰ ਗੁਰਦੁਆਰਾ ਸਿੱਖ ਗੁਰਦੁਆਰਾ ਇਸ ਸਥਾਨ ਤੇ ਆਪਾਂ ਸਾਰੇ ਜੁੜੇ ਬੈਠੇ ਹਾਂ ਔਰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਨਾਮ ਤੋਂ ਜਿਸ ਗੁਰਦੁਆਰਾ ਸਾਹਿਬ ਦਾ ਨਾਮ ਤੁਸੀਂ ਰੱਖਿਆ ਹੈ, ਔਰ ਮੇਰੇ ਤੋਂ ਪਹਿਲਾਂ ਗਿਆਨੀ ਜੀ ਹੁਣਾਂ ਨੇ ਆਪ ਜੀ ਦੇ ਨਾਲ ਜਿਹੜੇ ਮਹਿਤਪੁਰ ਦੀ ਧਰਤੀ ਤੋਂ, ਉਹ ਐਸੀ ਧਰਤੀ ਹੈ, ਉਹ ਐਸਾ ਨਗਰ ਹੈ ਜਿਸ ਨਗਰ ਦੇ ਵਿੱਚ ਢਾਡੀਆਂ ਦੇ ਉਸਤਾਦ ਢਾਡੀ ਪੈਦਾ ਹੋਏ ਨੇ ਔਰ ਜਿਹੜੇ ਤੁਹਾਡੇ ਵਿੱਚੋਂ ਢਾਡੀ ਕਲਾ ਦੀ ਸਮਝ ਰੱਖਣ ਵਾਲੇ ਨੇ, ਉਹਨਾਂ ਨੂੰ ਪਤਾ ਹੈ ਕਿ ਸਾਥੀਆਂ ਨੇ ਜਿਹੜੀ ਆਪ ਜੀ ਦੇ ਸਨਮੁਖ ਵੰਨਗੀ ਕਹੀ ਹੈ, ਇਹ ਢਾਡੀ ਕਲਾ ਦੀ ਵੰਨਗੀਆਂ ਦੇ ਵਿੱਚੋਂ ਇੱਕ ਵੰਨਗੀ ਹੈ ਜਿਹਨੂੰ ਕਬਿੱਤ ਕਿਹਾ ਜਾਂਦਾ ਹੈ। ਉਹ ਸਿੰਘਾਂ ਨੇ ਆਪ ਜੀ ਦੇ ਸਨਮੁਖ ਕਹੀ ਹੈ ਔਰ ਇਹ ਪੁਰਾਤਨ ਢਾਡੀ ਜਿਹੜੇ ਹੋਇਆ ਕਰਦੇ ਸੀ, ਉਹ ਇਸ ਜਿਹੜੀ ਹੈ ਵੰਨਗੀ ਨੂੰ ਗਾਇਆ ਕਰਦੇ ਸੀ। ਆਓ ਆਪਾਂ ਗਿਆਨੀ ਜੀ ਹੋਰਾਂ ਨੇ ਵੀ ਬੜੀ ਰਸ ਭਿੰਨੀ ਆਵਾਜ਼ ਦੇ ਨਾਲ ਕੀਰਤਨ ਕੀਤਾ। ਦੋਨੇ ਬ੍ਰਦਰ ਜਿਹੜੇ ਨੇ ਉਹ ਇਸ ਗੁਰਦੁਆਰਾ ਸਾਹਿਬ ਵਿਖੇ ਪਿਛਲੇ ਤਿੰਨ ਸਾਲਾਂ ਤੋਂ ਸੇਵਾ ਨਿਭਾ ਰਹੇ ਨੇ। ਉਹਨਾਂ ਦੇ ਨਾਲ ਗਿਆਨੀ ਗੁਰਨੇਕ ਸਿੰਘ ਜੀ ਉਹ ਤਬਲੇ ਤੇ ਸੇਵਾ ਨਿਭਾ ਰਹੇ ਨੇ। ਸਾਰੇ ਹੀ ਸੰਗਤ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਆਓ ਆਪਣੇ ਧਿਆਨ ਨੂੰ ਲੈ ਕੇ ਚੱਲੀਏ ਜੋ ਮੈਂ ਆਪ ਜੀ ਦੇ ਸਨਮੁਖ ਪ੍ਰਕਰਨ ਰੱਖਣ ਰੱਖਣ ਲੱਗਾ। ਇਹ ਸਮਾਂ ਉਹ ਹੈ ਜਦੋਂ ਕਿ ਸਿੱਖ ਇਤਿਹਾਸ, ਜਿਵੇਂ ਆਪਾਂ ਨੂੰ ਪਤਾ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਉਹ ਜਿਹੜਾ ਜਿਵੇਂ ਜਦੋਂ ਸਾਡੇ ਗੁਰੂਆਂ ਦਾ ਸਮਾਂ ਹੋਇਆ ਕਰਦਾ ਸੀ ਉਦੋਂ ਵੀ ਸਾਡੇ ਦੇ ਉੱਤੇ ਬੜੇ ਵਾਰ ਹੋਏ, ਪਰ ਜਦੋਂ ਸਿੱਖਾਂ ਦਾ ਸਮਾਂ ਆਇਆ ਉਦੋਂ ਵੀ ਬੜੇ ਵਾਰ ਹੋਏ। ਜਦੋਂ ਇਸ ਧਰਤੀ ਦੇ ਉੱਤੇ ਇੱਕ ਲਾਹੌਰ ਦਾ ਸੂਬੇਦਾਰ ਹੋਇਆ ਕਰਦਾ ਸੀ, ਉਹਦਾ ਨਾਮ ਸੀ ਖਾਨ ਬਹਾਦਰ ਜ਼ਕਰੀਆ ਖਾਨ। ਖਾਨ ਬਹਾਦਰ ਉਹਨੂੰ ਤਖੱਲਸ ਦਿੱਤਾ ਗਿਆ ਸੀਗਾ। ਔਰ ਇੱਕ ਸ਼ਾਇਰ ਕਹਿੰਦਾ, ਜਦ ਈਸਵੀ ਸੰਨ ਸਤਾਰਾਂ ਸੌ ਚੜ੍ਹ ਗਿਆ ਅਠੱਤੀ, ਇੱਥੇ ਮੁਗਲਾਂ ਦੀ ਸਰਕਾਰ ਸੀ ਹੋ ਗਈ ਕਪੱਤੀ, ਫੜ ਪੂਣੀ ਵਾਂਗਰ ਹਾਕਮਾਂ ਨੇ ਪਰਜਾ ਕੱਤੀ, ਨਾ ਬੋੜੇ ਦੇਵੀ ਦੇਵਤੇ ਨਾ ਕੋਈ ਜੱਤੀ। ਔਰ ਕਹਿੰਦੇ ਜਦ ਧੱਕੇਸ਼ਾਹੀ ਦਾ ਰਿਹਾ ਨਾ ਕੋਈ ਓੜਕ ਬੰਨਾ, ਸੀ ਚੁੱਕ ਲਿਜਾਂਦੇ ਘਰਾਂ ਤੋਂ ਕੁੜੀਆਂ ਤੇ ਰੰਨਾਂ, ਚੁਣ ਚੁਣ ਸਿੰਘ ਮਰਵਾਉਂਦੇ ਖੁਸ਼ ਕਰਨ ਤਮੰਨਾ, ਸਭ ਖਾਲੀ ਹੋ ਗਏ ਪਿੰਡ ਸ਼ਹਿਰ ਲੁਧਿਆਣਾ ਖੰਨਾ। ਕਹਿੰਦੇ ਜਦ ਲਿਖਦੇ ਨੇ ਇਤਿਹਾਸਕਾਰ ਗੱਲ ਕਿਵੇਂ ਨਾ ਮੰਨਾਂ, ਨਹੀਂ ਰੀਸਾਂ ਤੇਰੀਆਂ ਜੱਗ ਤੇ ਪੰਜਾਬੀ ਚੰਨਾ। ਔਰ ਉਸ ਵੇਲੇ ਧਰਤੀ ਦਾ ਜਿਹੜਾ ਪੱਤਾ ਪੱਤਾ ਵੀ ਹੈ, ਉਹ ਸਿੱਖਾਂ ਦਾ ਵੈਰੀ ਬਣਿਆ ਪਿਆ। ਖਾਨ ਬਹਾਦਰ ਜ਼ਕਰੀਆ ਖਾਨ ਨੇ ਜਿਹੜਾ ਉਹ ਇੱਕ ਐਲਾਨ ਕਰ ਦਿੱਤਾ। ਖਬਰ ਨੂੰ ਵਾਪਸ ਕਰਾ ਦਿਓ। ਖਾਨ ਬਹਾਦਰ ਜ਼ਕਰੀਆ ਖਾਨ ਨੇ ਇੱਕ ਐਲਾਨ ਕਰ ਦਿੱਤਾ ਬਈ ਜਿੱਥੇ ਕਿਤੇ ਵੀ ਸਿੱਖ ਰਹਿੰਦੇ ਨੇ, ਜਿੱਥੇ ਕਿਤੇ ਵੀ ਸਿੱਖ ਰਹਿੰਦੇ ਨੇ, ਉਹਨਾਂ ਕੇਸਾਧਾਰੀ ਕਿਤੇ ਵੀ ਵਸਦਾ, ਉਹਦਾ ਸਿਰ ਕੱਟ ਕੇ ਜਿਹੜਾ ਉਹ ਮੇਰੇ ਦਰਬਾਰ ਦੇ ਵਿੱਚ ਪੇਸ਼ ਕਰੋ। ਔਰ ਗਿਆਨੀ ਗਿਆਨ ਸਿੰਘ ਜੀ ਉਹਨਾਂ ਨੇ ਲਿਖਿਆ, ਉਹ ਕਹਿੰਦੇ ਦੱਸਣ ਵਾਲੇ ਦਸ ਰੁਪਏ, ਮਾਰਨ ਵਾਲੇ ਪੰਜਾਹ। ਜੇ ਕੋਈ ਦੱਸ ਦਿੰਦਾ ਸੀ ਵੀ ਫਲਾਨੀ ਜਗ੍ਹਾ ਤੇ ਮੈਂ ਕੇਸਾਧਾਰੀ ਦੇਖਿਆ, ਤੇ ਉਹਨੂੰ ਦਸ ਰੁਪਏ ਦਾ ਇਨਾਮ ਮਿਲਦਾ ਸੀ। ਤੇ ਦਸ ਰੁਪਏ ਦਾ ਇਨਾਮ ਅੱਜ ਰੁਪਈਏ ਅੱਜ ਦੇ ਰੁਪਈਆਂ ਨਾਲ ਤੋਲ ਕੇ ਦੇਖੀਏ ਕੋਈ ਛੋਟੀ ਰਕਮ ਨਹੀਂ, ਬੜੀ ਵੱਡੀ ਰਕਮ ਹੋਇਆ ਕਰਦੀ ਸੀ ਉਸ ਵੇਲੇ ਦੀ, ਜਿਸ ਵੇਲੇ ਦੀ ਇਹ ਵਾਰਤਾ ਆਪ ਜੀ ਦੇ ਸਨਮੁਖ ਮੈਂ ਕਹਿ ਰਿਹਾ। ਔਰ ਕਹਿੰਦੇ ਦੱਸਣ ਵਾਲੇ ਦਸ ਰੁਪਏ, ਮਾਰਨ ਵਾਲੇ ਪੰਜਾਹ। ਉਹਨੇ ਬਸ ਦੱਸਣਾ ਹੀ ਹੈ ਵੀ ਫਲਾਣੀ ਥਾਂ ਤੇ ਮੈਂ ਸਿੱਖ ਦੇਖਿਆ, ਤੇ ਉਹਦੇ ਜਿਹੜੇ ਪੁਲਿਸ ਵਾਲੇ ਨੇ, ਜਿਹੜੇ ਉਹਦੇ ਕਰਿੰਦੇ ਨੇ, ਜਿਹੜੀ ਉਹਦੇ ਫੌਜੀ ਨੇ, ਉਹਨਾਂ ਨੇ ਜਾ ਕੇ ਉਸ ਕੇਸਾਧਾਰੀ ਦਾ ਸਿਰ ਜਿਹੜਾ ਉਹ ਧੜ ਤੋਂ ਧੜ ਤੋਂ ਕਲਮ ਕਰਕੇ ਨੇਜੇ ਵਿੱਚ ਪਰੋ ਕੇ ਖਾਨ ਬਹਾਦਰ ਜ਼ਕਰੀਆ ਖਾਨ ਦੇ ਦਰਬਾਰ ਦੇ ਵਿੱਚ ਜਦੋਂ ਜਾ ਕੇ ਪੇਸ਼ ਕਰਨਾ ਨਾ, ਤੇ ਖਾਨ ਬਹਾਦਰ ਜ਼ਕਰੀਆ ਖਾਨ ਨੇ ਉਹਨਾਂ ਨੂੰ ਅੱਸੀ ਰੁਪਏ ਦਾ ਇਨਾਮ ਦੇਣਾ। ਅੱਸੀ ਅੱਸੀ ਰੁਪਏ ਦੇ ਭੁੱਖੇ ਲੋਕਾਂ ਨੇ, ਸਾਡੇ ਆਪਣੇ ਗੁਆਂਢੀਆਂ ਨੇ, ਉਹਨਾਂ ਨੇ ਆਪਣੇ ਆਪਣਿਆਂ ਦਾ ਹੀ ਕਤਲ ਜਿਹੜਾ ਹੈ ਉਹ ਕਰਵਾਇਆ, ਆਪਣੇ ਸਿਰ ਦੇ ਵਿੱਚ ਗੱਦਾਰੀ ਦੀ ਸੁਆਹ ਪਵਾਈ ਉਹਨਾਂ ਲੋਕਾਂ ਨੇ, ਔਰ ਆਪਣਿਆਂ ਦੇ ਆਪਣੇ ਜਿਹੜਾ ਭਾਈਚਾਰੇ ਦੇ ਵਿੱਚੋਂ ਹੀ ਉਹਨਾਂ ਦੇ ਦਸ ਦਸ ਕੇ ਜਿਹੜਾ ਉਹਨਾਂ ਦੇ ਸਿਰ ਕਲਮ ਕਰਵਾਏ। ਔਰ ਉਸ ਵੇਲੇ ਜਿਹੜੀ ਹੈ ਸਾਰੇ ਕਿਤੇ ਵੀ ਇਹ ਖਬਰ ਪਹੁੰਚ ਗਈ ਵੀ ਹੁਣ ਜਿਹੜਾ ਇਸ ਪੰਜਾਬ ਦੀ ਧਰਤੀ ਤੇ, ਮਾਝੇ ਦੀ ਧਰਤੀ ਤੇ, ਇਸ ਦੁਆਬੇ ਦੀ ਧਰਤੀ ਤੇ ਜਿਹੜਾ ਕੋਈ ਸਿੱਖ ਤੇ ਕੋਈ ਰਿਹਾ ਨਹੀਂ। ਪਰ ਉਸ ਵੇਲੇ ਦੋ ਸਿੱਖ ਨੇ, ਦੋਨੇ ਸਿੱਖਾਂ ਦਾ ਇਹਨਾਂ ਦਾ ਕਿੰਨਾ ਆਪਸ ਵਿੱਚ ਹੀ ਪਿਆਰ ਹੈ। ਔਰ ਇਹ ਦੋਨੇ ਸਿੱਖ ਨਗਰ ਅੰਮ੍ਰਿਤਸਰ ਦੀ ਧਰਤੀ ਦੇ ਲਾਗੇ ਇਹਨਾਂ ਦਾ ਪਿੰਡ ਪੈਂਦਾ ਪੜਾਣਾ। ਔਰ ਦੋਨੇ ਜਿਹੜੇ ਨੇ ਇਹਨਾਂ ਦੇ ਨਾਮ ਤੁਹਾਡੇ ਵਾਸਤੇ ਸੁਣਨ ਵਾਸਤੇ ਕਈਆਂ ਨੂੰ ਓਪਰੇ ਵੀ ਲੱਗਣਗੇ। ਇੱਕ ਦਾ ਨਾਮ ਹੈ ਭਾਈ ਬੋਤਾ ਸਿੰਘ। ਭਾਈ ਬੋਤਾ ਸਿੰਘ ਜਿਹੜਾ ਉਹ ਸੰਧੂ ਜੱਟ ਹੈ, ਔਰ ਇੱਕ ਦਾ ਨਾਮ ਹੈ ਭਾਈ ਗਰਜਾ ਸਿੰਘ, ਇਹ ਮਜ਼੍ਹਬੀ ਸਿੰਘ ਹੈ। ਪਰ ਦੋਨੇ ਜਿਹੜੇ ਦੋਨਾਂ ਸਿੰਘਾਂ ਦਾ ਆਪਸ ਵਿੱਚ ਹੀ ਕਿੰਨਾ ਪਿਆਰ ਹੈ, ਦੋਨਾਂ ਸਿੰਘਾਂ ਦਾ ਆਪਸ ਵਿੱਚ ਹੀ ਜਿਹੜਾ ਉਹ ਕਿੰਨਾ ਜਾਤਾਂ ਪਾਤਾਂ ਦੇ ਵਲਗਣਾਂ ਤੋਂ ਉੱਪਰ ਰਹਿ ਕੇ ਆਪਸ ਵਿੱਚ ਹੀ ਪਿਆਰ ਕਰਕੇ ਰਹਿੰਦੇ ਨੇ। ਔਰ ਇਹ ਜਦੋਂ ਪੰਜਾਬ ਦੀ ਧਰਤੀ ਦੇ ਉੱਤੇ ਜਦੋਂ ਬਹੁਤ ਸਮਾਂ ਹੋ ਗਿਆ ਵੀ ਜਦੋਂ ਪਤਾ ਲੱਗਾ ਵੀ ਪੰਜਾਬ ਦੀ ਧਰਤੀ ਤੇ ਤਾਂ ਕੋਈ ਬੰਦਾ ਜਿਹੜਾ ਕੇਸਾਧਾਰੀ ਰਿਹਾ ਨਹੀਂ, ਪਰ ਇਹ ਦੋਨੇ ਸਿੱਖ ਆਏ, ਇਹਨਾਂ ਨੇ ਆਣ ਕੇ ਪੰਜਾਬ ਦੀ ਡਾਇਰੀ ਪ੍ਰਾਪਤ ਕਰਨੀ ਚਾਹੀ। ਔਰ ਉਦੋਂ ਦਾ ਇੱਕ ਇੱਕ ਉਹਨਾਂ ਨੇ ਆਣ ਕੇ ਜਦੋਂ ਅੰਮ੍ਰਿਤ ਸਰੋਵਰ ਦੇ ਵਿੱਚ ਦਰਸ਼ਨ ਅੰਮ੍ਰਿਤ ਸਰੋਵਰ ਦੇ ਵਿੱਚ ਇਸ਼ਨਾਨ ਕੀਤਾ ਨਾ, ਉਸ ਤੋਂ ਬਾਅਦ ਵਿੱਚ ਸਵੇਰ ਦੇ ਵੇਲੇ ਉਹ ਆਪਣੇ ਦਸਤਾਰੇ ਸਜਾ ਰਹੇ ਨੇ, ਦਮਾਲੇ ਸਜਾ ਰਹੇ ਨੇ, ਤੇ ਉੱਥੋਂ ਦੀ ਦੋ ਰਾਹੀ ਲੰਘ ਰਹੇ ਨੇ। ਦੋ ਲਾਈ ਦੋ ਰਾਹੀ ਜਿਹੜੇ ਲੰਘ ਰਹੇ ਨੇ, ਉਹਨਾਂ ਨੇ ਕਿਹਾ, ਉਹ ਕਹਿੰਦਾ ਉਹ ਧਨੀ ਰਾਮਾ ਮੈਨੂੰ ਲੱਗਦਾ ਵੀ ਉਹ ਝਾੜੀਆਂ ਦੇ ਵਿੱਚ ਕੋਈ ਦੋ ਗੁਰਸਿੱਖ ਲੱਗਦੇ ਨੇ। ਉਹ ਦੂਸਰਾ ਕਹਿੰਦਾ ਉਹ ਕਹਿੰਦਾ ਉਹ ਤੈਨੂੰ ਐਵੇਂ ਲੱਗਦਾ, ਤੈਨੂੰ ਭੁਲੇਖਾ ਪਿਆ ਹੋਣਾ, ਸਿੰਘ ਵੀ ਕਦੀ ਲੁੱਕ ਕੇ ਰਹਿੰਦੇ ਨੇ। ਉਹ ਜੇ ਉਹ ਸਿੰਘ ਹੋਣ ਤੇ ਉਹ ਤੇ ਬਾਹਰ ਆਣ ਕੇ ਲੜ ਮਰਨ ਦੀ ਉਹ ਸਮਰੱਥਾ ਰੱਖਦੇ ਨੇ, ਉਹਨਾਂ ਦੇ ਵਿੱਚ ਇੰਨਾ ਮਾਦਾ ਹੈ। ਪਰ ਉਹ ਦੂਸਰਾ ਕਹਿੰਦਾ ਨਹੀਂ ਧਨੀ ਰਾਮਾ, ਉਹਨਾਂ ਦੇ ਗਾਤਰੇ ਪਾਏ ਹੋਏ ਨੇ, ਉਹਨਾਂ ਦੇ ਦਮਾਲੇ ਸਜਾਏ ਹੋਏ ਨੇ, ਉਹ ਤੇ ਨੀਲੇ ਬਾਣੇ ਪਾਏ ਹੋਏ ਨੇ, ਉਹ ਵਾਕਈ ਦੋਨੇ ਕੇਸਾਧਾਰੀ ਕੇਸਾਧਾਰੀ ਨੇ ਔਰ ਦੋਨੇ ਸਿੰਘ ਨੇ। ਜਦੋਂ ਦੋਨਾਂ ਸਿੰਘਾਂ ਨੂੰ ਇਹ ਗੱਲ ਪਤਾ ਲੱਗੀ, ਉਹ ਕਹਿੰਦੇ ਲੱਕੜ ਨੂੰ ਫਾਨਾ ਮਰਦ ਨੂੰ ਤਾਨਾ ਚੀਰ ਕੇ ਰੱਖ ਦਿੰਦਾ ਹੈ। ਔਰ ਦੋਨੇ ਜਣੇ ਉਹਨਾਂ ਨੇ ਆਣ ਕੇ ਕਿਹਾ, ਕਹਿੰਦਾ ਗੱਲ ਸੁਣ ਲਓ, ਗੱਲ ਸੁਣ ਕੇ ਜਾਇਓ। ਉਹ ਦੋਨੇ ਜਾਣੇ ਡਰਦੇ ਡਰਦੇ ਭੱਜੇ ਜਾਣ। ਉਹ ਕਹਿੰਦੇ ਭੱਜ ਕੇ ਕਿਤੇ ਨਹੀਂ ਜਾਣਾ, ਸਾਨੂੰ ਇਹ ਦੱਸੋ, ਸਾਨੂੰ ਇਹ ਤੇ ਪਤਾ ਹੈ ਕਿ ਇਸ ਧਰਤੀ ਦੇ ਉੱਤੇ ਸਰਕਾਰ ਨੇ ਸਾਡੇ ਸਿਰਾਂ ਦੇ ਮੁੱਲ ਰੱਖੇ ਹੋਏ ਨੇ, ਪਰ ਜਿੱਥੇ ਕਿਤੇ ਕੇਸਾਧਾਰੀ ਦਿਸਦਾ, ਪਰ ਸਾਨੂੰ ਇਹ ਦੱਸੋ ਵੀ ਸਾਡੇ ਜਿਹੜੇ ਗੁਰਧਾਮਾਂ ਦੇ ਜਿਹੜੇ ਹਾਲਾਤ ਨੇ ਉਹ ਕਿਵੇਂ ਨੇ ਉਹਨਾਂ ਦੇ, ਕਿਉਂਕਿ ਜਦੋਂ ਹਰ ਸਮੇਂ ਦੀ ਸਰਕਾਰ ਜਿਹੜੀ ਹੈ, ਜਿਹਦੀ ਸੱਤਾ ਹੋਵੇ, ਉਹ ਆਪਣੇ ਅਨੁਸਾਰ ਜਿਹੜਾ ਉਹ ਸਾਰਾ ਜਿਹੜਾ ਉਹ ਢੰਗ ਤਰੀਕਾ ਸਾਰੀ ਸੱਤਾ ਆਪਣੇ ਅਨੁਸਾਰ ਚਲਾਉਂਦੀ ਹੈ। ਪਰ ਉਹ ਉਹਨਾਂ ਨੇ ਆਣ ਕੇ ਦੱਸਿਆ, ਉਹ ਕਹਿੰਦੇ ਜੀ ਜੇ ਜਾਨ ਬਖਸ਼ੀ ਹੋਵੇ ਤੇ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ, ਸਾਨੂੰ ਤੇ ਇੰਨਾ ਪਤਾ ਹੈ ਕਿ ਹੁਣ ਇਸ ਧਰਤੀ ਤੇ ਸਿੱਖ ਕੋਈ ਰਿਹਾ ਹੀ ਨਹੀਂ। ਪਰ ਉਹਨਾਂ ਦੋਨਾਂ ਸਿੰਘਾਂ ਨੇ ਇਹ ਗੱਲ ਜਿਹੜੀ ਆਪ ਜੀ ਦੇ ਸਨਮੁਖ ਜਿਹੜਾ ਮੈਂ ਇਹ ਵਾਰਤਾ ਰੱਖ ਰਿਹਾ, ਇਹ ਗੱਲ ਕਿ ਲੜਦੀ ਕਦੀ ਵੀ ਲੜਦਾ ਕਦੀ ਵੀ ਜਿਹੜੀ ਹੁੰਦਾ ਉਹ ਕਦੀ ਬਹੁ ਗਿਣਤੀ ਨਹੀਂ ਲੜਿਆ ਕਰਦੀ। ਲੜਦੀ ਹੈ ਦਲੇਰੀ, ਲੜਦਾ ਹੈ ਹੌਸਲਾ, ਲੜਦੀ ਹੈ ਜਿਹੜਾ ਬੰਦੇ ਦੇ ਅੰਦਰ ਉਹ ਸਾਡੇ ਜਿਹੜਾ ਸਾਡੇ ਅੰਦਰ ਪਰਮਾਤਮਾ ਨੇ ਐਸੀ ਸਪਿਰਿਟ ਭਰੀ ਹੋਈ ਹੈ ਕਿ ਅਸੀਂ ਅੱਜ ਵੀ ਦੇਖੀਏ ਨਾ, ਜੇ ਜਦੋਂ ਆਪਣੇ ਆਪ ਇਹ ਦਿੱਲੀ ਦੀ ਧਰਤੀ ਤੇ ਮੋਰਚਾ ਲੱਗਾ, ਉਹ ਪੰਜਾਬ ਦੇ ਲੋਕਾਂ ਨੇ ਜਾ ਕੇ ਲਗਾਇਆ, ਔਰ ਪੰਜਾਬ ਦੇ ਲੋਕ ਜਿਹੜੇ ਨੇ ਉਹ ਕਿਵੇਂ ਉਸ ਧਰਤੀ ਦੇ ਉੱਪਰ ਜਾ ਕੇ ਉਹ ਆਪਣੇ।
ਉਹ ਜੰਗ ਵਿੱਚ ਲੜਦੇ ਨੇ ਉਹ ਯੋਧੇ ਸੂਰਵੀਰ ਜੋ ਮਰਦ ਦਲੇਰ ਹੁੰਦੇ, ਉਹ ਇੱਟਾਂ ਉਸੇ ਹੀ ਵੇਰੀ ਨੂੰ ਪੈਂਦੀਆਂ ਨੇ। ਉਹ ਜਿਹੜੀ ਵੇਰੀ ਤੇ ਮਿੱਠੜੇ ਵੇਰ ਹੁੰਦੇ, ਉਹ ਕੌਣ ਪੁੱਛਦਾ ਕਾਵਾਂ ਤੇ ਗਿੱਦੜਾਂ ਨੂੰ? ਉਹ ਕੈਦ ਪਿੰਜਰੇ ਬਾਜ ਤੇ ਸ਼ੇਰ ਹੁੰਦੇ। ਉਹ ਪੁੱਤਰ ਸ਼ੀਨੀਆਂ ਮਾਵਾਂ ਹੀ, ਉਹ ਪੁੱਤਰ ਸ਼ੀਨੀਆਂ ਮਾਵਾਂ ਹੀ ਜੰਮਦੀਆਂ ਨੇ, ਉਹ ਬੱਚੇ ਸੂਰੀ ਦੇ ਪੰਛੀਆਂ ਢੇਰ ਹੁੰਦੇ।
ਆਪ ਜੀ ਦੇ ਸਨਮੁਖ ਇੱਕੋ ਹੀ ਕਵਿਤਾ ਕਹਿ ਕੇ ਖਿਮਾ ਦਾ ਜਾਚਕ ਹੋ ਜਾਣਾ ਹੈ। ਆਓ ਤੱਕੋ ਜਰਾ ਦੋਨੇ ਸਿੰਘਾਂ ਨੇ, ਕਿਉਂਕਿ ਜਦੋਂ ਪਤਾ ਲੱਗਾ ਨਾ ਕਿ ਪੰਜਾਬ ਦੀ ਧਰਤੀ ਤੇ ਸਿੱਖ ਕੋਈ ਰਿਹਾ ਨਹੀਂ, ਕੇਸਾਧਾਰੀ ਕੋਈ ਰਿਹਾ ਨਹੀਂ, ਉਹ ਜ਼ਾਲਮ ਨੇ ਬੜਾ ਜ਼ੁਲਮ ਕਮਾਇਆ, ਪਰ ਇਹ ਦੋਨੇ ਸਿੰਘਾਂ ਨੇ ਕਿਹਾ ਇੱਕ ਸਾਡੀ ਗੱਲ ਸੁਣ ਜਾਇਓ ਤੇ ਆਪਣੇ ਉਸ ਬਾਦਸ਼ਾਹ ਨੂੰ ਇਹ ਸਾਡੀ ਗੱਲ ਪਹੁੰਚਾ ਵੀ ਦਿਓ। ਉਹਨੂੰ ਜਾ ਕੇ ਦੱਸਿਓ ਕਿ ਤੂੰ ਤਾਂ ਕਹਿੰਦਾ ਕਿ ਪੰਜਾਬ ਦੀ ਧਰਤੀ ਤੇ ਉੱਤੇ ਸਿੱਖ ਰਿਹਾ ਕੋਈ ਨਹੀਂ, ਤੂੰ ਉਹਨੂੰ ਜਾ ਕੇ ਦੱਸਦੀ ਰਹਿਣ ਦੀ ਗੱਲ ਕਰਦਾ, ਉੱਥੇ ਤੇ ਸਿੱਖਾਂ ਨੇ ਆਪਣਾ ਰਾਜ ਕਾਇਮ ਕਰ ਲਿਆ। ਔਰ ਉਹ ਆਪਾਂ ਰੋਜ਼ ਪੜ੍ਹਦੇ ਵੀ ਆ ਨਾ, ਆਪਾਂ ਦੋਹਰੇ ਦੇ ਵਿੱਚ ਪੜ੍ਹਦੇ ਹਾਂ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ। ਇਹ ਜਜ਼ਬਾ ਜਿਹੜਾ ਸਾਨੂੰ ਗੁਰੂਆਂ ਤੋਂ ਪ੍ਰਾਪਤ ਹੋਇਆ। ਔਰ ਕਿਵੇਂ ਦੋਨਾਂ ਸਿੰਘਾਂ ਨੇ ਉਸ ਨੂਰਦੀਨ ਦੀ ਸਰਾਂ ਦੇ ਕੋਲ ਜਾ ਕੇ ਨਾਕਾ ਲਗਾ ਕੇ ਇਹ ਐਲਾਨ ਕਰ ਦਿੱਤਾ ਵੀ ਇੱਥੇ ਰਾਜ ਜਿਹੜਾ ਉਹ ਅੱਜ ਤੋਂ ਖਾਲਸੇ ਦਾ ਹੈ। ਉਸ ਵੇਲੇ ਦੀ ਵਾਰਤਾ Dhadi kulwinder singh Nakodar ਵਾਲਿਆਂ ਦਾ ਜੱਥਾ ਇਉਂ ਕਹਿੰਦਾ ਹੈ।
ਖਬਰ ਲਾਹੌਰ ਪਹੁੰਚਾ ਦਿਓ, ਹੋ ਗਿਆ ਰਾਜ ਖਾਲਸੇ ਦਾ। ਖਬਰ ਲਾਹੌਰ ਪਹੁੰਚਾ ਦਿਓ, ਹੋ ਗਿਆ ਰਾਜ ਖਾਲਸੇ ਦਾ।
ਹੋ ਜਾਣ ਵਾਲਿਓ ਖਿਆਲ ਜਰਾ ਇੱਧਰ ਵੀ ਕਰ ਜਾਇਓ, ਫਿਰ ਲੰਘਿਓ ਅੱਗੇ ਪਹਿਲਾਂ ਟੈਕਸ ਭਰ ਜਾਇਓ, ਫਿਰ ਲੰਘਿਓ ਅੱਗੇ ਪਹਿਲਾਂ ਟੈਕਸ ਭਰ ਜਾਇਓ।
ਉਹ ਸੀਮਾ ਕਰਿਓ ਪਾਰ ਨਹੀਂ ਇਤਰਾਜ਼ ਖਾਲਸੇ ਦਾ, ਖਬਰ ਲਾਹੌਰ ਬਚਾ ਦਿਓ, ਹੋ ਗਿਆ ਰਾਜ ਖਾਲਸੇ ਦਾ। ਖਬਰ ਲਾਹੌਰ ਬਚਾ ਦਿਓ, ਹੋ ਗਿਆ ਰਾਜ ਖਾਲਸੇ ਦਾ।
ਹੋ ਕਹਿ ਦੇਣੀ ਗੱਲ ਆਖੀ ਉਸੇ ਤਰ੍ਹਾਂ ਖਾਲਸੇ ਦੀ, ਰਾਤਾਂ ਨੀ ਹੈ ਨੂਰ ਦੀਨ ਦੀ ਸਰਾ ਖਾਲਸੇ ਦੀ, ਰਾਤਾਂ ਨੀ ਹੈ ਨੂਰ ਦੀਨ ਦੀ ਸਰਾ ਖਾਲਸੇ ਦੀ।
ਰਿਆ ਸਿੰਘਾਸਣ ਉੱਤੇ ਗੁਰੂ ਬਰਾਜ ਖਾਲਸੇ ਦਾ, ਖਬਰ ਲਾਹੌਰ ਬਚਾ ਦਿਓ, ਹੋ ਗਿਆ ਰਾਜ ਖਾਲਸੇ ਦਾ। ਖਬਰ ਲਾਹੌਰ ਬਚਾ ਦਿਓ, ਹੋ ਗਿਆ ਰਾਜ ਖਾਲਸੇ ਦਾ।
ਹੋ ਕਿਵੇਂ ਲਾਹੌਰੀ ਹਾਕਮ ਬੈਠਾ ਕਰ ਅਪਮਾਨ ਰਿਹਾ, ਕਿਵੇਂ ਲਾਹੌਰੀ ਹਾਕਮ ਬੈਠਾ ਕਰ ਅਪਮਾਨ ਰਿਹਾ, ਸਾਨੂੰ ਘੁੱਗੀ ਚਿੜੀ ਬਟੇਰੇ ਵਾਂਗੂ ਜਾਣ ਰਿਹਾ, ਸਾਨੂੰ ਘੁੱਗੀ ਚਿੜੀ ਬਟੇਰੇ ਵਾਂਗੂ ਜਾਣ ਰਿਹਾ।
ਉਹ ਪਤਾ ਲੱਗੂ ਜਦੋਂ ਚਾਵਟਿਆ।
ਪਤਾ ਲੱਗੂ ਹੁਣ ਜਦੋਂ ਝਟਿਆ ਬਾਜ ਖਾਲਸੇ ਦਾ, ਖਬਰ ਲਾਹੌਰ ਪਹੁੰਚਾ ਦਿਓ, ਹੋ ਗਿਆ ਰਾਜ ਖਾਲਸੇ ਦਾ। ਖਬਰ ਲਾਹੌਰ ਪਹੁੰਚਾ ਦਿਓ, ਹੋ ਗਿਆ ਰਾਜ ਖਾਲਸੇ ਦਾ।
ਹੋ ਸਿੰਘ ਨਾ ਕਦੇ ਤੂਫਾਨ ਵੀ ਲਿਆ, ਡਰਦਾ ਲੁਕਦਾ ਹੈ, ਬਿਨਾਂ ਗੁਰੂ ਤੋਂ ਕਿਸੇ ਦੇ ਅੱਗੇ ਨਹੀਂ ਝੁਕਦਾ ਹੈ, ਬਿਨਾਂ ਗੁਰੂ ਤੋਂ ਨਹੀਂ ਕਿਸੇ ਦੇ ਅੱਗੇ ਝੁਕਦਾ ਹੈ।
ਨਹੀਂ ਹਕੂਮਤ ਅੱਗੇ ਨਿਉਂਦਾ ਤਾਜ ਖਾਲਸੇ ਦਾ, ਬਈ ਨਿਉਂਦਾ ਤਾਜ ਖਾਲਸੇ ਦਾ। ਖਬਰ
ਲਾਹੌਰ ਪਹੁੰਚਾ ਦਿਓ, ਹੋ ਗਿਆ ਰਾਜ ਖਾਲਸੇ ਦਾ। ਖਬਰ ਲਾਹੌਰ ਪਹੁੰਚਾ ਦਿਓ, ਹੋ ਗਿਆ ਰਾਜ ਖਾਲਸੇ ਦਾ। ਖਬਰ ਲਾਹੌਰ ਪਹੁੰਚਾ ਦਿਓ, ਹੋ ਗਿਆ ਰਾਜ ਖਾਲਸੇ ਦਾ।
ਕਈਆਂ ਆਖਿਆ ਕੌਮਾਂ ਦੀ ਜ਼ਿੰਦਗੀ ਨੂੰ ਕਾਇਮ ਰੱਖਦੇ ਨੇ ਦਾਨ ਦਾਨੀਆਂ ਦੇ। ਕਈਆਂ ਆਖਿਆ ਕੌਮਾਂ ਦੀ ਜ਼ਿੰਦਗੀ ਨੂੰ ਕਾਇਮ ਰੱਖਦੇ ਨੇ ਦਾਨ ਦਾਨੀਆਂ ਦੇ। ਕਈਆਂ ਤਾਕਤ ਤਲਵਾਰ ਨੂੰ ਮੁੱਖ ਮੰਨਿਆ, ਕਈਆਂ ਫਲਸਫੇ ਦੱਸੇ ਰੂਹਾਨੀਆਂ ਦੇ। ਭਾਵੇਂ ਸਾਰੀਆਂ ਹੀ ਗੱਲਾਂ ਚੰਗੀਆਂ ਨੇ, ਚੰਗੇ ਗੁਣ ਨੇ, ਚੰਗੀਆਂ ਨਿਸ਼ਾਨੀਆਂ ਦੇ, ਪਰ ਤੱਤ ਸਿਆਣਿਆਂ ਕੱਢ ਕਿਹਾ ਕੌਮਾਂ ਜਿਉਂਦੀਆਂ ਨਾਲ ਕੁਰਬਾਨੀਆਂ। ਇਹ ਬਹੁਤ ਵੱਡੀਆਂ ਕੁਰਬਾਨੀਆਂ ਕਰਕੇ ਜਿਹੜਾ ਇਹ ਅੱਜ ਇੱਥੋਂ ਤੱਕ ਆਪਾਂ ਪਹੁੰਚ ਸਕੇ ਹਾਂ। ਅੱਜ ਆਪਾਂ ਤਾਂ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਗੋਦ ਦਾ ਆਨੰਦ ਮਾਣ ਰਹੇ ਹਾਂ, ਔਰ ਇਹ ਸਾਡੇ ਗੁਰੂਆਂ ਦੀਆਂ, ਸਾਡੇ ਸਿੱਖਾਂ ਦੀਆਂ, ਸਾਡੇ ਵਡੇਰਿਆਂ ਦੀਆਂ ਇਹ ਕੁਰਬਾਨੀਆਂ ਸਦਕਾ ਹੀ ਅੱਜ ਅਸੀਂ ਇਸ ਤਰੀਕੇ ਦੇ ਨਾਲ ਗੁਰੂ ਮਹਾਰਾਜ ਜੀ ਦੀ ਹਜ਼ੂਰੀ ਦਾ ਆਨੰਦ ਮਾਣ ਰਹੇ ਹਾਂ। ਆਓ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਿਓ। ਬਹੁਤ ਹੀ ਸਤਿਕਾਰਯੋਗ ਤੁਸੀਂ ਸਾਰੀਆਂ ਸੰਗਤਾਂ, ਸਾਰੀਆਂ ਸੰਗਤਾਂ ਦਾ ਮੈਂ ਤਹਿ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਬਹੁਤ ਹੀ ਸਤਿਕਾਰਯੋਗ ਸਰਦਾਰ ਕਿਰਪਾਲ ਸਿੰਘ ਜੀ ਹੁਸਨਾ ਔਰ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਿੰਦਰ ਸਿੰਘ ਜੀ ਸੋਹੀ, ਸਰਦਾਰ ਫੂਲਾ ਸਿੰਘ ਜੀ ਚਿੱਟੀ ਔਰ ਸਾਡੇ ਪ੍ਰਧਾਨ ਸਾਹਿਬ ਜਿੰਦਰਪਾਲ ਸਿੰਘ ਜੀ ਰਾਏ, ਮਲਕੀਤ ਸਿੰਘ ਜੀ ਹੁਸਨਾ ਔਰ ਸਰਦਾਰ ਅਜੀਤ ਸਿੰਘ ਜੀ ਔਰ ਸਰਦਾਰ ਭੁਪਿੰਦਰ ਸਿੰਘ ਜੀ ਲੱਲੀ ਔਰ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਸਰਦਾਰ ਬਲਿਹਾਰ ਸਿੰਘ ਜੀ, ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੋਇਆ ਮੈਂ, ਕਿਉਂਕਿ ਸਾਰੀਆਂ ਸੰਗਤਾਂ ਵਾਸਤੇ ਮੈਂ ਗੁਰੂ ਚਰਨਾਂ ਦੇ ਵਿੱਚ ਇਹੋ ਹੀ ਅਰਦਾਸ ਕਰਦਾ ਹਾਂ, ਗੁਰੂ ਮਹਾਰਾਜ ਗੁਰੂ ਗੁਰੂ ਜਪਣ ਦਾ ਬਲ, ਚਰਨਾਂ ਦੀ ਪ੍ਰੀਤੀ, ਨਿਤਨੇਮ ਦਾ ਪਹਿਰਾ ਹੋਰ ਤਕੜਾ ਕਰਨ ਔਰ ਆਪਣੇ ਚਰਨਾਂ ਦੇ ਵਿੱਚ ਪ੍ਰੀਤੀ ਮਹਾਰਾਜ ਜੀ ਬਖਸ਼ਿਸ਼ ਕਰਨ। ਆਓ ਜੀ, ਹੁਣ ਆਨੰਦ ਸਾਹਿਬ ਜੀ ਦੀ ਬਾਣੀ ਦਾ ਜਾਪ ਹੋਵੇਗਾ। ਆਪਾਂ ਸਾਰਿਆਂ ਨੇ ਰਲ ਮਿਲ ਕੇ ਜਿਹੜਾ ਉਹ ਆਨੰਦ ਸਾਹਿਬ ਜੀ ਦੀ ਬਾਣੀ ਦਾ ਜਾਪ ਕਰਨਾ ਹੈ।
ਰਾਮ ਕਲੀ ਮਹੱਲਾ ਤੀਜਾ।
ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ,
ਸਤਿਗੁਰੂ ਮੈਂ ਪਾਇਆ,
ਸਤਿਗੁਰ ਕਾ ਪਾਇਆ ਸਹਿਜ ਸੇਤੀ।
ਮਨ ਵਜੀਆਂ ਵਧਾਈਆਂ,
ਰਾਗ ਰਤਨ ਪਰਵਾਰ ਪਰੀਆਂ,
ਸ਼ਬਦ ਗਾਵਣ ਆਈਆਂ।
ਸਭ ਲੋਕ ਗਾਵੋ ਹਰੀ ਕੇਰਾ,
ਮਨ ਜਿਨੀ ਵਸਾਇਆ।
ਨਾਨਕ ਆਨੰਦ ਹੋਆ,
ਸਤਿਗੁਰੂ ਮੈਂ ਪਾਇਆ।
ਏ ਮਨ ਮੇਰੇ ਤੂੰ
ਸਦਾ ਰਹੋ ਹਰ ਨਾਲੇ,
ਹਰ ਨਾਲ ਰਹਿ ਤੂੰ ਮਨ ਮੇਰੇ।
ਦੁੱਖ ਸਭ ਵਿਸਾਰਨਾ,
ਅੰਗੀਕਾਰੋ ਕਰੇ ਤੇਰਾ
ਕਾਜ ਸਭ ਸਵਾਰਨਾ,
ਅੰਗੀਕਾਰੋ ਕਰੇ ਤੇਰਾ ਕਾਜ
ਸਭ ਸਵਾਰਨਾ।
ਸਭਨਾ ਕਲਾ ਸਮਰੱਥ ਸੁਆਮੀ ਸੁਖ ਮਨੋ ਕਹੈ ਨਾਨਕ ਮਨ ਮੇਰੇ ਸਦਾ ਰਹੋ ਸਾਚੇ ਸਾਹਿਬਾ ਕਿਆ ਕਰਤਾ ਤੇਰੇ ਸਭ ਕੁਛ ਹੈ,
ਸਾਰੇ, ਹਰ ਨਾਲੇ। ਨਹੀਂ ਕਰ ਤੇਰੇ, ਦੇਵੇ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ,
ਨਾਮ ਮਨ ਵਸਾਵੇ।
ਨਾਮ ਜਿਨ ਕੇ ਮਨ ਵਸਿਆ,
ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰੇ, ਸਾਚਾ ਨਾਮ ਮੇਰਾ ਸਾਚ ਨਾਮ ਆਧਾਰ ਮੇਰਾ, ਜਿਨ ਭੁਖਾ ਸਭ ਹਰ ਸਾਥ ਸੁਖ ਮਨ ਆਏ ਵਸਿਆ ਜਿਨ ਸਦਾ ਕੁਰਬਾਨ ਕੀਤਾ ਕਰ ਵੇਖੋ ਜਿਸ
ਆਧਾਰ। ਗਵਾਈਆਂ, ਸਭ ਗਜਾਈਆਂ। ਦੀਆਂ ਇਹ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਵਾਜੇ ਪੰਜ ਸ਼ਬਦ ਬਿਨ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ ਕਲਾ ਜਿਤ ਕਰ ਪੰਜ ਦੂਤ ਤੁਝ ਵਸ ਕੀਤੇ ਕਾਲ ਕੰਟਕ ਹਰ ਕਰਮ ਪਾਇਆ ਤੁਝ ਮੋ ਸੋ ਸੇ ਨਾਮ ਹਰ ਕੇ ਕਹੈ ਨਾਨਕ ਤੈ ਸੁਖ ਹੋਵਾ ਤਿਤ ਕਰ ਅਨਹਦ ਆਨੰਦ ਸੁਣੋ ਬੜ ਭਾਗਿਓ, ਸਗਲ ਮਨੋਰਥ ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਨਾਨਕ ਸਾਜਨ ਭਏ ਸਰਸੇ ਪੂਰੇ ਗੁਰ ਤੇ ਹਉ ਪਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਪੂਰੇ ਸ਼ਲੋਕ।
ਆਧਾਰ। ਧਾਰੀਆ। ਮਾਰਿਆ, ਲਾਗੇ। ਵਾਜੇ। ਪੂਰੇ। ਵਿਸੂਰੇ। ਬਾਣੀ। ਜਾਣੀ। ਭਰਪੂਰੇ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਜਿਸਮ ਰਾਤ ਗੁਰ ਦਾਈ ਦਾਇਆ ਖੇਲੇ ਸਗਲ ਜਗਤ।
ਮਹਤ,
ਚੰਗਿਆਈਆਂ ਬੁਰਿਆਈਆਂ ਵਾਜੇ ਤਮ ਕਰਮੀ ਆਪੋ ਆਪਣੀ ਕੇ ਨੇੜੇ ਕੇ ਜਿਨੀ ਨਾਮ ਧਿਆਇਆ ਗਏ ਮਸਕਤ ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ।
ਦੂਰ। ਦੂਰ। ਘਾਲ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ।